On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕੱਲ PRTC ਅਤੇ ਪਨਬਸ ਹੈ ਜਿਹੜੀ ਕਿ Punjab ਦੇ ਵਿੱਚ ਬੰਦ ਰਹੇਗੀ। ਜੀ ਹਾਂ, ਸਹੀ ਸੁਣ ਰਹੇ ਹੋ ਤੁਹਾਨੂੰ। ਜੇਕਰ ਤੁਸੀਂ ਵੀ ਕੱਲ ਕਿਤੇ ਜਾਣ ਬਾਰੇ ਸੋਚ ਰਹੇ ਹੋ, ਤੁਸੀਂ ਵੀ ਪਲਾਨ ਬਣਾ ਰਹੇ ਹੋ ਰਿਸ਼ਤੇਦਾਰੀ ਦੇ ਵਿੱਚ ਜਾਣ ਨੂੰ, ਤਾਂ ਇਹ ਖਬਰ ਇੱਕ ਵਾਰ ਜ਼ਰੂਰ ਦੇਖ ਲਵੋ, ਨਹੀਂ ਤਾਂ ਤੁਹਾਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ। ਤੁਹਾਨੂੰ ਦੱਸ ਦਈਏ ਕਿ ਕੱਲ Punjab ਦੇ ਵਿੱਚ ਸਰਕਾਰੀ ਬੱਸਾਂ ਬੰਦ ਰਹਿਣਗੀਆਂ। ਤੁਹਾਨੂੰ ਦੱਸ ਦਈਏ ਕਿ Punjab ਦੇ ਵਿੱਚ 27 ਦੇ 27 ਡਿਪੂਆਂ ਉੱਤੇ ਬੱਸਾਂ ਨੂੰ ਰੋਕ ਕੇ ਹੜਤਾਲ ਕੀਤੀ ਜਾਵੇਗੀ। ਜਦੋਂ ਇਸ ਵਿਸ਼ੇ ਦੇ ਉੱਤੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਵੱਲੋਂ ਕਹਿਣਾ ਹੈ ਕਿ ਸਰਕਾਰ ਸਾਡੀ, ਪ੍ਰਸ਼ਾਸਨ ਸਾਡੀ ਮੰਗਾਂ ਮੰਨੇ ਤਾਂ ਜੋ ਅਸੀਂ ਹੜਤਾਲ ਨਹੀਂ ਕਰਾਂਗੇ। ਹੜਤਾਲ ਕਰਨ ਦਾ ਕਿਸ ਨੂੰ ਜੀ ਕਰਦਾ ਆ, ਪਰ ਸਰਕਾਰ ਸਾਡੀਆਂ ਮੰਗਾਂ, ਪ੍ਰਸ਼ਾਸਨ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਜਿਸ ਤੋਂ ਬਾਅਦ ਅਸੀਂ ਇਹ ਫੈਸਲਾ ਲਿਆ ਕਿ ਕੱਲ ਅਸੀਂ Punjab ਦੇ ਵਿੱਚ 27 ਦੇ 27 ਡਿਪੂਆਂ ਉੱਤੇ ਬੱਸਾਂ ਰੋਕ ਕੇ ਹੜਤਾਲ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਦੁਪਹਿਰ ਤੋਂ ਬਾਅਦ ਜੇਕਰ ਪ੍ਰਸ਼ਾਸਨ ਸਾਡੀ ਗੱਲਾਂ ਨਹੀਂ ਮੰਨਦਾ ਤਾਂ 27 ਦੇ 27 ਡਿਪੂ ਬੰਦ ਕਰਕੇ ਅਸੀਂ ਪੂਰੇ ਤਰੀਕੇ ਦੇ ਨਾਲ ਚੱਕਾ ਜਾਮ ਕਰਾਂਗੇ, ਬਿਲਕੁਲ ਵੀ PRTC ਦੀ ਬੱਸ ਨਹੀਂ ਚੱਲੇਗੀ। ਦੋਸਤੋ, ਲਗਾਤਾਰ ਦੇਸ਼ ਭਰ ਦੀਆਂ ਖਬਰਾਂ ਤੁਹਾਡੇ ਨਾਲ ਅਪਡੇਟ ਕਰਦੇ ਰਹੇ ਹਾਂ, ਪਲ ਪਲ ਦੀ ਤੁਹਾਨੂੰ ਜਾਣਕਾਰੀ ਦਿੰਦੇ ਰਹੇ ਹਾਂ, ਪਰ ਇੱਕ ਹੋਰ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ ਵੀ ਸੋਚ ਰਹੇ ਹੋ ਬਾਹਰ ਜਾਣ ਬਾਰੇ ਜਾਂ ਫਿਰ ਰਿਸ਼ਤੇਦਾਰ ਦੇ ਜਾਣ ਬਾਰੇ ਸੋਚ ਰਹੇ ਹੋ, ਪਲਾਨ ਬਣਾ ਰਹੇ ਹੋ, ਤਾਂ ਕੱਲ ਨਾ ਜਾਇਓ, ਕਿਉਂਕਿ ਕੱਲ ਨੂੰ ਤੁਹਾਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਆ, ਕਿਉਂਕਿ PRTC bus ਅਤੇ ਪਨਬਸ ਹੈ ਜਿਹੜੀ Punjab ਦੇ ਵਿੱਚ ਨਹੀਂ ਚੱਲੇਗੀ, ਉਹਨਾਂ ਵੱਲੋਂ ਚੱਕਾ ਜਾਮ ਹੈ ਜਿਹੜਾ ਕਿ ਕੀਤਾ ਜਾਵੇਗਾ। ਤੇ ਹੋਰ ਇਸ ਖਬਰ ਦੇ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈ, ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਹੋਰ ਦੇਸ਼ ਭਰ ਦੀਆਂ ਖਬਰਾਂ ਦੇਖਣ ਲਈ ਦੇਖਦੇ ਰਹੋ On Air. On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕੱਲ PRTC ਅਤੇ ਪਨਬਸ ਹੈ ਜਿਹੜੀ ਕਿ Punjab ਦੇ ਵਿੱਚ ਬੰਦ ਰਹੇਗੀ। ਜੀ ਹਾਂ, ਸਹੀ ਸੁਣ ਰਹੇ ਹੋ ਤੁਹਾਨੂੰ। ਜੇਕਰ ਤੁਸੀਂ ਵੀ ਕੱਲ ਕਿਤੇ ਜਾਣ ਬਾਰੇ ਸੋਚ ਰਹੇ ਹੋ, ਤੁਸੀਂ ਵੀ ਪਲਾਨ ਬਣਾ ਰਹੇ ਹੋ ਰਿਸ਼ਤੇਦਾਰੀ ਦੇ ਵਿੱਚ ਜਾਣ ਨੂੰ, ਤਾਂ ਇਹ ਖਬਰ ਇੱਕ ਵਾਰ ਜ਼ਰੂਰ ਦੇਖ ਲਵੋ, ਨਹੀਂ ਤਾਂ ਤੁਹਾਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ। ਤੁਹਾਨੂੰ ਦੱਸ ਦਈਏ ਕਿ ਕੱਲ Punjab ਦੇ ਵਿੱਚ ਸਰਕਾਰੀ ਬੱਸਾਂ ਬੰਦ ਰਹਿਣਗੀਆਂ। ਤੁਹਾਨੂੰ ਦੱਸ ਦਈਏ ਕਿ Punjab ਦੇ ਵਿੱਚ 27 ਦੇ 27 ਡਿਪੂਆਂ ਉੱਤੇ ਬੱਸਾਂ ਨੂੰ ਰੋਕ ਕੇ ਹੜਤਾਲ ਕੀਤੀ ਜਾਵੇਗੀ। ਜਦੋਂ ਇਸ ਵਿਸ਼ੇ ਦੇ ਉੱਤੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਵੱਲੋਂ ਕਹਿਣਾ ਹੈ ਕਿ ਸਰਕਾਰ ਸਾਡੀ, ਪ੍ਰਸ਼ਾਸਨ ਸਾਡੀ ਮੰਗਾਂ ਮੰਨੇ ਤਾਂ ਜੋ ਅਸੀਂ ਹੜਤਾਲ ਨਹੀਂ ਕਰਾਂਗੇ। ਹੜਤਾਲ ਕਰਨ ਦਾ ਕਿਸ ਨੂੰ ਜੀ ਕਰਦਾ ਆ, ਪਰ ਸਰਕਾਰ ਸਾਡੀਆਂ ਮੰਗਾਂ, ਪ੍ਰਸ਼ਾਸਨ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਜਿਸ ਤੋਂ ਬਾਅਦ ਅਸੀਂ ਇਹ ਫੈਸਲਾ ਲਿਆ ਕਿ ਕੱਲ ਅਸੀਂ Punjab ਦੇ ਵਿੱਚ 27 ਦੇ 27 ਡਿਪੂਆਂ ਉੱਤੇ ਬੱਸਾਂ ਰੋਕ ਕੇ ਹੜਤਾਲ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਦੁਪਹਿਰ ਤੋਂ ਬਾਅਦ ਜੇਕਰ ਪ੍ਰਸ਼ਾਸਨ ਸਾਡੀ ਗੱਲਾਂ ਨਹੀਂ ਮੰਨਦਾ ਤਾਂ 27 ਦੇ 27 ਡਿਪੂ ਬੰਦ ਕਰਕੇ ਅਸੀਂ ਪੂਰੇ ਤਰੀਕੇ ਦੇ ਨਾਲ ਚੱਕਾ ਜਾਮ ਕਰਾਂਗੇ, ਬਿਲਕੁਲ ਵੀ ਪੀਆਰਟੀਸੀ ਦੀ ਬੱਸ ਨਹੀਂ ਚੱਲੇਗੀ। ਦੋਸਤੋ, ਲਗਾਤਾਰ ਦੇਸ਼ ਭਰ ਦੀਆਂ ਖਬਰਾਂ ਤੁਹਾਡੇ ਨਾਲ ਅਪਡੇਟ ਕਰਦੇ ਰਹੇ ਹਾਂ, ਪਲ ਪਲ ਦੀ ਤੁਹਾਨੂੰ ਜਾਣਕਾਰੀ ਦਿੰਦੇ ਰਹੇ ਹਾਂ, ਪਰ ਇੱਕ ਹੋਰ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਸੀਂ ਵੀ ਸੋਚ ਰਹੇ ਹੋ ਬਾਹਰ ਜਾਣ ਬਾਰੇ ਜਾਂ ਫਿਰ ਰਿਸ਼ਤੇਦਾਰ ਦੇ ਜਾਣ ਬਾਰੇ ਸੋਚ ਰਹੇ ਹੋ, ਪਲਾਨ ਬਣਾ ਰਹੇ ਹੋ, ਤਾਂ ਕੱਲ ਨਾ ਜਾਇਓ, ਕਿਉਂਕਿ ਕੱਲ ਨੂੰ ਤੁਹਾਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਆ, ਕਿਉਂਕਿ ਪੀਆਰਟੀਸੀ ਬੱਸ ਅਤੇ ਪਨਬੱਸ ਹੈ ਜਿਹੜੀ Punjab ਦੇ ਵਿੱਚ ਨਹੀਂ ਚੱਲੇਗੀ, ਉਹਨਾਂ ਵੱਲੋਂ ਚੱਕਾ ਜਾਮ ਹੈ ਜਿਹੜਾ ਕਿ ਕੀਤਾ ਜਾਵੇਗਾ। ਤੇ ਹੋਰ ਇਸ ਖਬਰ ਦੇ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈ, ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਹੋਰ ਦੇਸ਼ ਭਰ ਦੀਆਂ ਖਬਰਾਂ ਦੇਖਣ ਲਈ ਦੇਖਦੇ ਰਹੋ On Air.